ਹਾਂਜੀ ਦੋਸਤੋ, ਜਿਵੇਂ ਕਿ ਪਿਛਲੇ ਹਫਤੇ ਆਪਾਂ ਨੇ ਇੱਕ ਸ਼ਾਰਟ ਵੀ ਪਾਇਆ ਸੀ, ਜਿਸ ਦੇ ਵਿੱਚ ਆਪਾਂ ਨੇ ਇੱਕ ਸਵਾਲ ਪੁੱਛਿਆ ਸੀ ਕਿ ਟਰੈਕਟਰ ਦੀ ਟੈਂਕੀ ਵਾਲੀ ਟੀ ਅਤੇ ਫਿਲਟਰ ਅਤੇ ਗਲਾਸੀ, ਇਹਨਾਂ ਨੂੰ ਆਪਾਂ ਨੇ ਉਪ ਖੋਲ੍ਹਣਾ ਨਹੀਂ ਹੈਗਾ ਅਤੇ ਬਿਨਾਂ ਖੋਲ੍ਹੇ ਟਰੈਕਟਰ ਨੂੰ ਬਿਨਾਂ ਲੋਡ 'ਤੇ ਲਾਏ ਅਤੇ ਆਪਾਂ ਮਤਲਬ ਕਿ ਇਹ ਚੀਜ਼ ਕਿਵੇਂ ਪਤਾ ਕਰ ਸਕਦੇ ਹਾਂ ਵੀ ਆਪਣੀ ਟਰੈਕਟਰ ਦੀ ਜਿਹੜੀ ਟੀ ਆ ਉਹ ਬੰਦ ਹੋ ਗਈ ਜਾਂ ਫਿਲਟਰ ਚੋਕ ਹੋ ਗਈ ਜਾਂ ਜਿਹੜੀ ਗਲਾਸੀ ਆ ਉਹ ਬੰਦ ਹੋ ਗਈ। ਅਤੇ ਪਿਛਲੇ ਐਤਵਾਰ ਤੁਹਾਨੂੰ ਆਖਿਆ ਸੀ ਵੀ ਅਗਲੇ ਐਤਵਾਰ ਆਪਾਂ ਇਹਦਾ ਤੁਹਾਨੂੰ ਫੁੱਲ ਵੀਡੀਓ ਬਣਾ ਕੇ ਦੱਸਾਂਗੇ। ਅਤੇ ਸ਼ਾਰਟ ਦੇ ਵਿੱਚ ਮਿੱਤਰੋ ਕਿਸੇ ਵੀ ਮਿੱਤਰ ਨੇ ਇਸ ਚੀਜ਼ ਦਾ ਜਵਾਬ ਨਹੀਂ ਜਿਹੜਾ ਉਹ ਦਿੱਤਾ ਵੀ ਇਹ ਇਸ ਚੀਜ਼ ਨੂੰ ਆਪਾਂ ਉਹ ਕਿਵੇਂ ਆ ਪਤਾ ਕਰ ਸਕਦੇ ਹਾਂ। ਤਾਂ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ। ਦੋਸਤੋ, ਸਵਾਗਤ ਹੈ ਤੁਹਾਡਾ ਬਰਾੜ ਇਨਫੋਟੇਨਮੈਂਟ ਚੈਨਲ 'ਚ ਆਪਣੀ ਇੱਕ ਹੋਰ ਅਗਲੀ ਵੀਡੀਓ 'ਚ। ਦੋਸਤੋ, ਪਿਛਲੀਆਂ ਵੀਡੀਓ ਨੂੰ ਵੀ ਤੁਸੀਂ ਵਧੀਆ ਮਤਲਬ ਕਿ ਵਧੀਆ ਪਿਆਰ ਦਿੰਦੇ ਹੋ, ਕਮੈਂਟ ਵੀ ਆਉਂਦੇ ਨੇ ਵਧੀਆ ਵਧੀਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤਾਂ ਦੋਸਤੋ, ਅੱਜ ਗੱਲ ਕਰਦੇ ਹਾਂ ਆਪਾਂ ਆਪਣੇ ਟੌਪਿਕ ਦੀ ਵੀ ਕਿਸ ਤਰ੍ਹਾਂ ਆਪਾਂ ਆਪਣੇ ਫਿਲਟਰਾਂ ਦਾ ਚੋਕ ਹੋਣਾ ਜਾਂ ਟੀ ਦਾ ਬੰਦ ਹੋਣਾ ਜਾਂ ਆਪਣੀ ਜਿਹੜੀ ਗਲਾਸੀ ਹੁੰਦੀ ਹੈ ਵੀ ਬੰਦ ਹੋਣ ਨੂੰ ਆਪਾਂ ਬਿਨਾਂ ਖੋਲ੍ਹੇ ਕਿਵੇਂ ਜਿਹੜਾ ਉਹ ਪਤਾ ਕਰ ਸਕਦੇ ਹਾਂ। ਤਾਂ ਦੋਸਤੋ, ਜਿਵੇਂ ਕਿ ਟਰੈਕਟਰ ਕੰਪਨੀ ਵੱਲੋਂ ਫਿਟਿੰਗ ਹੋ ਕੇ ਆਉਂਦਾ ਨਾ, ਕੋਈ ਵੀ ਟਰੈਕਟਰ ਹੈ, ਸਵਰਾਜ ਹੋਇਆ, ਸੋਨਾਲੀਕਾ ਹੋਇਆ, ਮਹਿੰਦਰਾ ਅਤੇ New Holland, ਦੋਸਤੋ ਇਹਨਾਂ ਦੀ ਕੰਪਨੀ ਵੱਲੋਂ ਫਿਟ ਕੰਪਨੀ ਫਿਟਡ ਨਾ ਇੱਕ ਸਰਟੇਨ ਆਰ ਪੀ ਐਮ ਹੁੰਦੇ ਨੇ, ਮਤਲਬ ਜਿਹਨੂੰ ਆਪਾਂ ਦੇਸੀ ਭਾਸ਼ਾ 'ਚ ਕਹਿ ਦਈਏ ਵੀ ਇਹਨਾਂ ਦੀ ਇੱਕ ਰੇਸ ਹੁੰਦੀ ਆ ਜੋ ਕੰਪਨੀ ਵੱਲੋਂ ਆਪਣੀ ਜੋ ਵੀ ਟਰੈਕਟਰ ਨੂੰ ਪੂਰੀ ਪ੍ਰੋਪਰਲੀ ਟਿਊਨ ਕਰਕੇ ਉਹ ਇੱਕ ਸਰਟਨ ਆਰ ਪੀ ਐਮ 'ਤੇ ਜਿਹੜੇ ਟਰੈਕਟਰ ਨੂੰ ਉਹ ਮਤਲਬ ਕਿ ਦੇ ਕੇ ਭੇਜਦੇ ਨੇ ਕੰਪਨੀ ਵੱਲੋਂ। ਜਿਸ ਤਰ੍ਹਾਂ ਕਿ ਆਪਾਂ ਸਵਰਾਜ ਟਰੈਕਟਰ 'ਤੇ ਬੈਠੇ ਹਾਂ, ਸਵਰਾਜ ਦਾ ਇਹ ਅੱਠ ਸੌ ਪਚਵੰਜਾ ਮਾਡਲ ਹੈ, ਛਿਆਨਵੇਂ ਮਾਡਲ ਟਰੈਕਟਰ ਹੈ ਅਤੇ ਜਿਸ ਤਰ੍ਹਾਂ ਉਹ ਇੱਕ ਉੱਧਰ ਚੌਦਾਂ ਮਾਡਲ ਵੀ ਖੜ੍ਹਾ। ਪਰ ਦੋਸਤੋ, ਕੰਪਨੀ ਵੱਲੋਂ ਇਹਨਾਂ ਦੇ ਆਰ ਪੀ ਐਮ ਨੇ ਜਿਹੜੇ ਉਹ ਦੋ ਹਜ਼ਾਰ, ਕੰਪਨੀ ਦੋ ਹਜ਼ਾਰ R P rated R P M ਦੇ ਕੇ ਭੇਜਦੀ ਹੈ। ਜਿਸ ਤਰ੍ਹਾਂ ਇਹ ਸਵਰਾਜ ਆ, ਤੁਹਾਨੂੰ ਇਸ ਦੀ ਪਲੇਟ 'ਤੇ ਵੀ ਆਪਾਂ ਦਿਖਾ ਦਿਖਾ ਦਿੰਦੇ ਹਾਂ। ਰੈਂਬੋ ਸਾਈਡ 'ਤੇ ਹੋ। ਆ ਦੇਖੋ ਦੋਸਤੋ, ਇਹਦੇ ਇੱਥੇ ਪਲੇਟ 'ਤੇ ਵੀ ਲਿਖਿਆ ਹੋਇਆ ਇਹ ਆ ਸਾਹਮਣੇ ਦੋ ਹਜ਼ਾਰ ਆਰ ਪੀ ਐਮ, ਮਤਲਬ ਕਿ ਕੰਪਨੀ ਵੱਲੋਂ ਜਿਹੜਾ ਇਹ ਟਰੈਕਟਰ ਹੈ ਦੋ ਹਜ਼ਾਰ ਰੇਟਡ ਆਰ ਪੀ ਐਮ 'ਤੇ ਟਿਊਨ ਹੋ ਕੇ ਆਇਆ ਹੋਇਆ। ਅਤੇ ਜੇ ਮਤਲਬ ਕਿ ਦੋਸਤੋ ਟਰੈਕਟਰ ਦਾ ਪੰਪ ਓਕੇ ਦੀ ਰਿਪੋਰਟ ਹੈ, ਮਤਲਬ ਕਿ ਸਰਵਿਸ ਹੋ, ਜਦੋਂ ਆਪਾਂ ਸਰਵਿਸ ਕਰਾਉਂਦੇ ਹਾਂ, ਸਰਵਿਸ ਕਰਾਉਣ ਤੋਂ ਬਾਅਦ ਤੁਸੀਂ ਆਪਣੇ ਟਰੈਕਟਰ ਦੀ ਫੁੱਲ ਆਰ ਪੀ ਐਮ ਕਰਕੇ ਦੇਖਿਓ, ਤਾਂ ਤੁਸੀਂ ਜੇ ਆਰ ਪੀ ਐਮ ਆਪਣੇ ਵੱਲੋਂ ਮਤਲਬ ਵੱਧ ਘੱਟ ਨਹੀਂ ਕੀਤੀ ਹੋਈ, ਤਾਂ ਜਦੋਂ ਆਪਾਂ ਫੁੱਲ ਰੇਸ ਕਰਾਂਗੇ ਤਾਂ ਇਹਦੀ ਜਿਹੜੀ ਆਰ ਪੀ ਐਮ ਹੈ ਉਹ ਦੋ ਹਜ਼ਾਰ 'ਤੇ ਜਾ ਕੇ ਰੁਕ ਜਾਣੀ ਆ, ਐਨ ਪ੍ਰੋਪਰ ਦੋ ਹਜ਼ਾਰ 'ਤੇ, ਨਾ ਵੱਧ। ਚਲੋ ਉੱਨੀ ਇੱਕੀ ਦਾ ਫਰਕ ਹੋ ਸਕਦਾ ਹੇਠ ਉੱਪਰ ਦਾ, ਪਰ ਦੋ ਹਜ਼ਾਰ ਤੋਂ ਘੱਟ ਨਹੀਂ ਹੋਣਗੇ, ਦੋ ਹਜ਼ਾਰ ਤੋਂ ਪੂਰਾ ਵੱਧ ਹੀ ਹੋ ਸਕਦੇ ਨੇ। ਵੀ ਐਸਟੀਮੇਟਡ ਦੋ ਹਜ਼ਾਰ ਦੇ ਵਿੱਚ ਵਿੱਚ ਇਹਦੀ ਆਰ ਪੀ ਐਮ ਹੋਊਗੀ, ਜੋ ਮਤਲਬ ਕੰਪਨੀ ਟਿਊਨ ਕਰਕੇ ਭੇਜਦੀ ਆ। ਤਾਂ ਦੋਸਤੋ, ਜਦੋਂ ਇਹਦਾ ਇਹਦੀ ਮਤਲਬ ਕਿ ਟੈਂਕੀ ਦੀ ਟੀ ਬੰਦ ਹੋ ਗਈ, ਮਤਲਬ ਆਹ ਟੀ ਹੈ ਜਿਹੜੀ, ਇਹਦੇ ਵਿੱਚ ਕੋਈ ਵਿੱਚ ਜਿਹੜਾ ਫਿਲਟਰ ਹੁੰਦਾ ਉਹ 'ਚ ਕਚਰਾ ਆ ਗਿਆ, ਜਾਂ ਜਿਸ ਤਰ੍ਹਾਂ ਆਪਣੇ ਆਹ ਫਿਲਟਰ ਨੇ ਇਹਨਾਂ ਦੇ ਵਿੱਚ ਮਤਲਬ ਕਿ ਸਮੇਂ ਟਾਈਮ ਦੇ ਹਿਸਾਬ ਨਾਲ ਚੱਲ ਕੇ ਇਹ ਵੀ ਬਲੋਕ ਹੋ ਜਾਂਦੇ ਨੇ। ਗਲਾਸੀ ਹੈ ਜਿਹੜੀ ਉਹ ਸਾਹਮਣੇ ਲੱਗੀ ਹੋਈ, ਤਾਂ ਉਹ ਗਲਾਸੀ ਵੀ ਦੋਸਤੋ ਬਲੋਕ ਹੋ ਜਾਂਦੀ ਹੈ। ਅਤੇ ਇਹ ਬਲੋਕ ਹੋਣ ਨਾਲ ਕੀ ਹੁੰਦਾ ਦੋਸਤੋ, ਫਿਊਲ ਦੀ ਜਿਹੜੀ ਸਪਲਾਈ ਹੈ ਉਹ ਪ੍ਰੋਪਰ ਨਹੀਂ ਮਤਲਬ ਕਿ ਪੰਪ ਤੱਕ ਜਾ ਪਾਉਂਦੀ, ਜਿਸ ਦੇ ਨਾਲ ਕੀ ਹੁੰਦਾ ਦੋਸਤੋ, ਟਰੈਕਟਰ ਆ ਜਿਹੜਾ ਆਪਣਾ, ਜਿਵੇਂ ਮੰਨ ਲਓ ਇਹ ਦੋ ਹਜ਼ਾਰ ਆਰ ਪੀ ਐਮ ਰੇਟਡ 'ਤੇ ਰੇਟਡ ਆਰ ਪੀ ਐਮ ਹੈ, ਜਦੋਂ ਆਪਾਂ ਇਹਨੂੰ ਖਾਲੀ ਖੜ੍ਹਾ ਕੇ ਰੇਸ ਦੇਵਾਂਗੇ, ਜੇ ਤਾਂ ਇਹਦਾ ਫਿਊਲ ਲਾਈਨ ਬਿਲਕੁਲ ਕਲੀਅਰ ਕਲੀਅਰ ਹੈ, ਮਤਲਬ ਕਿ ਟੀ ਸਾਫ਼ ਹੈ, ਆਪਣੇ ਫਿਲਟਰ ਸਾਫ਼ ਨੇ, ਗਲਾਸੀ ਸਾਫ਼ ਹੈ, ਤਾਂ ਇਹ ਪੂਰਾ ਚਾਰ ਆਪਣਾ ਸੋਰੀ ਦੋ ਹਜ਼ਾਰ ਆਰ ਪੀ ਐਮ ਫੁੱਲ ਲਊਗਾ ਖਾਲੀ ਨੋਰਮਲ ਮਤਲਬ ਖਾਲੀ ਖੜ੍ਹਾ। ਅਤੇ ਜੇ ਮਤਲਬ ਕਿ ਇਸਦੇ ਫਿਲਟਰ ਚੋਕ ਹੋ ਗਏ ਜਾਂ ਗਲਾ ਟੀ ਗਲਾਸੀ ਬੰਦ ਹੈ ਜਾਂ ਟੀ ਬੰਦ ਹੋ ਗਈ, ਤਾਂ ਇਹਨਾਂ ਤਿੰਨਾਂ ਤਿੰਨਾਂ ਚੀਜ਼ਾਂ ਦੇ ਵਿੱਚੋਂ ਕੋਈ ਇੱਕ ਵੀ ਚੀਜ਼ ਬੰਦ ਹੋ ਗਈ, ਤਾਂ ਇਹ ਟਰੈਕਟਰ ਨੇ ਮਤਲਬ ਕਿ ਖਾਲੀ ਖੜ੍ਹਾ ਕੇ ਜਦੋਂ ਆਪਾਂ ਰੇਸ ਦੇਵਾਂਗੇ ਤਾਂ ਇਹਨੇ ਦੋ ਹਜ਼ਾਰ ਆਰ ਪੀ ਐਮ ਨੇ ਜਿਹੜੇ ਪੂਰੇ ਨਹੀਂ ਕਰਨੇ। ਅਤੇ ਜਿੰਨੀ ਮਤਲਬ ਜ਼ਿਆਦਾ ਜਿਹੜੀ ਫਿਊਲ ਲਾਈਨ ਹੈ ਬਲੋਕ ਹੋਊਗੀ, ਉਨੇ ਇਹ ਇਹਨੇ ਆਰ ਪੀ ਐਮ ਘਟਾ ਦੇਣੇ ਨੇ। ਫਰਜ਼ ਕਰੋ ਦੋ ਹਜ਼ਾਰ ਆਰ ਪੀ ਐਮ ਹੈ, ਜੇ ਮੰਨ ਲਓ ਇਹਦੇ ਫਿਲਟਰ ਵੀ ਚੋਕ ਨੇ, ਟੀ ਵੀ ਬੰਦ ਹੈ ਅਤੇ ਆਪਣੀ ਟੈਂਕੀ ਵਾਲੀ ਗਲਾਸੀ ਵੀ ਬੰਦ ਹੈ, ਤਾਂ ਇਹ ਅਠਾਰਾਂ ਸੌ ਉੱਨੀ ਸੌ ਆਰ ਪੀ ਐਮ 'ਤੇ ਜਾ ਕੇ ਮਤਲਬ ਖੜ੍ਹ ਜੂਗਾ, ਇਸ ਤੋਂ ਅੱਗੇ ਇਹਨੇ ਆਰ ਪੀ ਐਮ ਨਹੀਂ ਲੈਣੇ ਹੈਗੇ। ਤਾਂ ਦੋਸਤੋ, ਇਸ ਤਰ੍ਹਾਂ ਜਿਹੜਾ ਕਿ ਆਪਾਂ ਇਹ ਚੀਜ਼ ਨੂੰ ਪਤਾ ਕਰ ਸਕਦੇ ਹਾਂ। ਹਾਂ, ਪਰ ਇਸ ਦੇ ਲਈ ਇਹਨੂੰ ਪਤਾ ਕਰਨ ਦਾ ਤਰੀਕਾ ਇਹੀ ਹੈ ਵੀ ਆਪਣਾ ਟਰੈਕਟਰ ਜਿਹੜਾ ਕੰਪਨੀ ਦੀ ਜਿਹੜੀ ਟਿਊਨਿੰਗ ਹੈ ਉਸ 'ਤੇ ਹੀ ਸਟੈਂਡ ਬਾਈ ਕਰਦਾ ਹੋਵੇ, ਮਤਲਬ ਪੰਪ ਨਾਲ ਕੋਈ ਛੇੜਖਾਨੀ ਨਾ ਕਰੀ ਹੋਈ ਹੋਵੇ, ਕੋਈ ਮਤਲਬ ਆਰ ਪੀ ਐਮ ਵਗੈਰਾ ਜਿਹੜੇ ਆਪਾਂ ਖੁਦ ਤੋਂ ਨਾ ਵਧਾਏ ਹੋਣ। ਹਾਂ, ਜੇ ਖੁਦ ਤੋਂ ਵਧਾਏ ਵੀ ਨੇ ਤਾਂ ਉਸ ਚੀਜ਼ ਨੂੰ ਵੀ ਆਪਾਂ ਨੋਟ ਕਰ ਸਕਦੇ ਹਾਂ। ਫਰਜ਼ ਕਰੋ ਆਪਾਂ ਨੇ ਇਹ ਦੋ ਹਜ਼ਾਰ 'ਤੇ ਆਪਾਂ ਨੇ ਬਾਈ ਹਜ਼ਾਰ ਆਰ ਪੀ ਐਮ ਕਰਤੇ, ਤਾਂ ਉਹ ਇਹ ਚੀਜ਼ ਨੂੰ ਫਿਰ ਆਪਾਂ ਬਾਈ ਹਜ਼ਾਰ ਆਰ ਪੀ ਐਮ 'ਤੇ ਜਾ ਕੇ ਚੈੱਕ ਕਰ ਸਕਦੇ ਹਾਂ ਵੀ ਆਪਣਾ ਟਰੈਕਟਰ ਬਾਈ ਹਜ਼ਾਰ ਆਰ ਪੀ ਐਮ ਆਪਾਂ ਨੇ ਵਧਾਏ ਤੋਂ ਕੀਤੇ ਸੀ ਵੀ ਉਹ ਪੂਰੇ ਕਰ ਰਿਹਾ। ਜੇ ਨਹੀਂ ਕਰ ਰਿਹਾ ਤਾਂ ਇਹਦਾ ਮਤਲਬ ਕਿ ਆਪਣੀ ਜਿਹੜੀ ਫਿਊਲ ਲਾਈਨ ਫਿਊਲ ਲਾਈਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਫਿਲਟਰ ਚੋਕ ਹੋ ਗਿਆ ਆਪਣੇ, ਜਾਂ ਟੀ ਬੰਦ ਹੋ ਗਈ, ਜਾਂ ਗਲਾਸੀ ਹੈ ਜਿਹੜੀ ਉਹ ਬੰਦ ਹੋ ਗਈ। ਤਾਂ ਦੋਸਤੋ, ਇਸ ਤਰ੍ਹਾਂ ਕਰਕੇ ਆਪਾਂ ਚੀਜ਼ ਹੈ ਜਿਹੜੀ ਉਹ ਚੈੱਕ ਕਰ ਸਕਦੇ ਹਾਂ। ਜੇ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਕਮ ਲਾਈਕ, ਕਮੈਂਟ ਅਤੇ ਸ਼ੇਅਰ ਕਰਕੇ ਦੱਸਿਓ। ਤੁਹਾਡੀਆਂ ਤੁਹਾਡੇ ਕਮੈਂਟ ਨੇ ਜਿਹੜੇ ਦੋਸਤੋ ਅੱਗੇ ਹੋਰ ਵੀਡੀਓ ਬਣਾਉਣ ਲਈ ਆਪਾਂ ਨੂੰ ਹੌਸਲਾ ਅਫਜ਼ਾਈ ਕਰਦੇ ਨੇ। ਠੀਕ ਆ ਦੋਸਤੋ, ਅੱਜ ਤੱਕ ਲਈ ਇੰਨਾ ਹੀ। ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਮਿਲਦੇ ਹਾਂ ਕਿਸੇ ਹੋਰ ਟੌਪਿਕ 'ਤੇ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।